ਪਿੰਡ ਪਸਨਾਵਾਲ ਵਿੱਚ ਪਿਛਲੇ ਦਿਨੀਂ ਹੋਏ ਝਗੜੇ ਦੌਰਾਨ ਜ਼ਖਮੀ ਹੋਈ ਔਰਤ ਮਨਜੀਤ ਕੌਰ ਇਨਸਾਫ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ, ਜਦਕਿ CHC Dhariwal ਵੱਲੋਂ ਥਾਣਾ ਧਾਰੀਵਾਲ ਵਿਖੇ MLR ਭੇਜਣ ਦੇ ਬਾਵਜੂਦ ਵੀ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਪੀੜਤ ਔਰਤ ਮਨਜੀਤ ਕੌਰ ਨੇ ਦੱਸਿਆ ਕਿ ਮੇਰੀ ਸਾਦੀ ਪਿੰਡ ਪਸਨਾਵਾਲ ਦੇ ਸਰਤਾਜ ਸਿੰਘ ਨੇ ਆਪਣੇ ਰਿਸ਼ਤੇਦਾਰ ਅਮਨਦੀਪ ਸਿੰਘ ਪੁੱਤਰ ਅਜੈਬ ਸਿੰਘ ਵਾਸੀ ਦਿਓਲ ਜ਼ਿਲ੍ਹਾ ਗੁਰਦਾਸਪੁਰ ਨਾਲ ਕਰਵਾਈ ਸੀ ਅਤੇ ਸਾਦੀ ਤੋਂ ਬਾਅਦ ਸਾਡੀ ਅਣ-ਬਣ ਹੋ ਗਈ ਅਤੇ ਮੈਂ ਆਪਣੇ ਪਿੰਡ ਪਸਨਾਵਾਲ ਵਿਖੇ ਰਹਿਣ ਲੱਗ ਪਈ, ਜਦਕਿ ਮੇਰਾ ਮੇਰੇ ਪਤੀ ਨਾਲ ਮਾਣਯੋਗ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ, ਜਦਕਿ ਸਰਤਾਜ ਸਿੰਘ ਪੁੱਤਰ ਜਰਨੈਲ ਸਿੰਘ ਅਤੇ ਹੋਰ ਸਾਥੀ ਸਾਡੇ ਨਾਲ ਲੜਾਈ ਝਗੜਾ ਕਰਕੇ ਡਰ ਧਮਕਾ ਕੇ ਕੇਸ ਵਾਪਿਸ ਲੈਣ ਦਾ ਦਬਾਅ ਪਾ ਰਹੇ ਹਨ। ਪੀੜਤ ਔਰਤ ਮਨਜੀਤ ਕੌਰ ਅਤੇ ਉਸਦੇ ਦੇ ਰਿਸ਼ਤੇਦਾਰ ਸਰਵਣ ਸਿੰਘ ਨੇ ਉੱਚ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਜਦ ਸੰਬੰਧਤ ਪੁਲਿਸ ਅਧਿਕਾਰੀ ਨਾਲ ਸੰਪਰਕ ਕੀਤਾ ਗਿਆ ਤਾਂ ਉਨ੍ਹਾਂ ਦੱਸਿਆ ਕਿ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਾਮ ਮਨਜੀਤ ਕੌਰ, ਪਿੰਡ ਪਸਨਾਵਾਲ ਦੀ ਮੈਂ ਰਹਿਣ ਵਾਲੀ ਹਾਂ ਤੇ ਮੇਰੇ ਪਿੰਡ ਦੇ ਪਸਨਾਵਾਲ ਦੇ ਹੀ ਵਿਚੋਲੇ ਆ ਸਰਤਾਜ ਸਿੰਘ। ਉਹਨਾਂ ਨੇ ਮੇਰੀ ਸ਼ਾਦੀ ਕਰਾਈ ਪੁੱਤਰ ਅਮਨਦੀਪ ਸਿੰਘ ਪੁੱਤਰ ਅਜੈਬ ਸਿੰਘ ਦੇ ਨਾਲ ਸ਼ਾਦੀ ਕਰਾਈ ਤੇ ਮੁੜ ਕੇ ਉਹ ਮੈਨੂੰ ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਰਨ ਲੱਗ ਪਏ। ਉਹ 4 ਸਾਲ ਹੋਏ ਗਏ ਤਕਰੀਬਨ। ਤੇ ਬਾਅਦ 'ਚੋਂ ਨਾ ਪਰੇਸ਼ਾਨ ਤੰਗ ਕਰਦੇ ਰਹੇ ਸਹੁਰੇ ਪਰਿਵਾਰ। ਮੈਂ ਮੁੜ ਕੇ ਆਪਣੇ ਵੀ ਪੇਕੇ ਪਰਿਵਾਰ ਆ ਗਈ ਹਾਂ, ਉੱਥੇ ਰਹਿ ਰਹੀ ਹਾਂ। ਮੁੜ ਕੇ ਕੇਸ ਕੀਤਾ, ਕੋਰਟ ਕੇਸ, ਤੇ ਉਹ ਵਿਚੋਲੇ ਜਿਹੜੇ ਆ ਉਹ ਮੇਰੇ ਤੇ ਦਬਾਅ ਪਾ ਰਹੇ ਆ ਵੀ ਕੇਸ ਵਾਪਸ ਲੈ ਲਾ। ਉਹਨਾਂ ਦੇ ਨਾਲ ਲੜਾਈ ਝਗੜੇ ਵੀ ਹੋਏ ਸਾਡੇ ਕਾਫੀ, ਮਾਮਿਆਂ ਨੂੰ ਵੀ ਸੱਟਾਂ ਲਾਈਆਂ ਉਹਨਾਂ ਨੇ ਤੇ ਮੇਰੇ ਤੇ ਵੀ ਲਾਈਆਂ, ਸਰਤਾਜ ਸਿੰਘ ਨੇ ਵੀ ਸੱਟਾਂ ਲਾਈਆਂ ਤੇ ਮੁੜ ਕੇ ਸਾਡੀਆਂ ਮੈਡੀਕਲ ਵੀ ਹੋਏ ਨੇ। ਪੁਲਿਸ ਕਾਰਵਾਈ ਨਹੀਂ ਕਰ ਰਹੀ ਤੇ ਕੱਲ੍ਹ ਨੂੰ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਮੈਂ ਸਰਤਾਜ ਸਿੰਘ ਦੇ ਬੂਹੇ ਦੇ ਅੱਗੇ ਜਾ ਕੇ ਵੀ ਕੁਛ ਖਾ ਕੇ ਮਰ ਜਾਊਂਗੀ। ਪੁਲਿਸ ਨੇ ਜੇ ਨਾ ਕੋਈ ਕਾਰਵਾਈ ਕੀਤੀ ਤੇ ਪੁਲਿਸ ਤੇ ਸਰਤਾਜ ਸਿੰਘ ਜ਼ਿੰਮੇਵਾਰ ਹੋਣਗੇ, ਨਾਲ ਹੀਰਾ ਸਿੰਘ ਪੁੱਤਰ ਬਲਕਾਰ ਸਿੰਘ। ਮੇਰੀ ਇੱਕੋ ਬੇਟੀ ਆ ਜੀ।
ਉਹ 4 ਸਾਲ ਦੀ, ਚੌਥਾ ਸਾਲ ਲੱਗਾ ਜੇ ਉਹਨਾਂ ਨੂੰ, ਬੇਟੀ ਨੂੰ। ਉਹ ਵੀ
ਕੀ ਮੰਗ ਕਰਦੇ ਤੁਸੀਂ ਹੁਣ ਸਰਕਾਰ ਕੋਲੋਂ?
ਸਰਕਾਰ ਕੋਲੋਂ ਇਨਸਾਫ ਚਾਹੁੰਦੇ ਆ ਵੀ ਸਖਤ ਸਖਤ ਕਾਰਵਾਈ ਵੀ ਕੀਤੀ ਜਾਏ ਇਹਨਾਂ ਤੇ, ਵੀ ਪਰਚਾ ਹੋਵੇ।
ਜਿਹੜਾ ਤੁਹਾਡਾ ਝਗੜਾ ਹੋਇਆ ਸੀਗਾ, ਤੁਸੀਂ ਥਾਣੇ ਕੰਪਲੇਂਟ ਕੀਤੀ ਕੋਈ? ਐਮਐਲਆਰ ਥਾਣੇ ਗਈ ਤੁਹਾਡੀ?
ਹਾਂਜੀ, ਸਾਡੀਆਂ MRA ਦੋ ਗਈਆਂ, ਤਿੰਨ, ਉਹਨਾਂ ਨੇ ਕੋਈ ਵੀ ਸੁਣਾਈ ਨਹੀਂ ਕੀਤੀ ਅੱਜ ਤੱਕ।
ਕਿਹੜੇ ਥਾਣੇ?
ਥਾਣੇ ਧਾਰੀਵਾਲ।
ਮੇਰਾ ਪਿੰਡ ਪਸਨਾਲ ਜੇ, ਨਾਮ ਮੇਰਾ ਸਰਵਣ ਸਿੰਘ ਜੇ ਤੇ ਸਾਡੀ ਆਪਣੀ ਵੀ ਮਨਜੀਤ ਕੌਰ, ਇਹਦਾ ਅਸੀਂ ਪਾਲਣ ਪੋਸ਼ਣ ਬਚਪਨ ਤੋਂ ਹੀ ਕੀਤਾ। ਅਸੀਂ ਇਹਦੀ ਸ਼ਾਦੀ ਕੀਤੀ ਆ। ਸ਼ਾਦੀ ਕਰਾਉਣ ਵਾਲਾ ਸਰਤਾਜ ਸਿੰਘ ਪੁੱਤਰ ਜਰਨੈਲ ਸਿੰਘ, ਵਾਸੀ ਪਿੰਡ ਪਸਨਾਲ ਦਾ ਹੀ ਰਹਿਣ ਵਾਲਾ ਜੇ। ਇਹਨੇ ਸ਼ਾਦੀ ਕਰਾਈ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਝੂਠ ਬੋਲ ਕੇ ਕੁਝ ਗੱਲਾਂ, ਤੇ ਸ਼ਾਦੀ ਕਰਾਈ ਅਮਨਦੀਪ ਸਿੰਘ ਪੁੱਤਰ ਜੈਬ ਸਿੰਘ ਪਿੰਡ ਦਿਓਲ। ਤੇ ਉਹ ਭਾਜੀ ਸਾਡਾ ਕੋਰਟ 'ਚ ਕੇਸ ਚੱਲਦਾ ਆ, ਉਹ ਸਾਡੇ ਤੇ ਦਬਾਅ ਪਾ ਰਿਹਾ ਤੇ ਸਾਡੇ ਨਾਲ ਲੜਾਈਆਂ ਝਗੜੀਆਂ ਕਰਦਾ ਰਹਿੰਦਾ। ਦੋ ਸਾਡੇ ਮੈਡੀਕਲ ਹੋਏ, ਇੱਕ ਪੁਰਾਣਾ ਆਇਆ ਤੇ 23 ਦੀ ਰਬੜ ਪਾਤੀ ਇਹਦੇ ਖਿਲਾਫ। ਤੇ ਇੱਕ ਸਰ ਹੁਣ ਸਾਡਾ ਝਗੜਾ ਹੋਇਆ ਜੇ 9 ਮਈ ਨੂੰ, ਉਹਦੀ ਸਰ ਅਜੇ ਤੱਕ ਕੋਈ ਸਾਡੀ ਸੁਣਾਈ ਨਹੀਂ ਹੋਈ। ਤੇ ਪੁਲਿਸ ਆਮ ਪਾਰਟੀ ਦਾ ਪਿੰਡੋਂ ਵਰਕਰ ਆ ਕੋਈ ਬੰਦੇ ਜਿਹੜੇ ਆਮ ਪਾਰਟੀ ਦੇ, ਉਹ ਦਬਾਅ ਪਾ ਰਹੇ ਆ ਤੇ ਉਹ ਸਾਡੀ ਕੋਈ ਸਰ ਸੁਣਾਈ ਨਹੀਂ ਕਰ ਰਹੇ। ਤੇ ਬੇਟੀ ਸਾਡੀ ਬਹੁਤ ਦੁਖੀ ਹੈ। ਇਹ ਕਹਿੰਦੀ ਹੈ ਕਿ ਮੈਂ ਕੁਝ ਖਾ ਕੇ ਮਰ ਜਾਣਾ ਵਾ। ਸਰਤਾਜ ਸਿੰਘ ਦੇ ਬੂਹੇ ਅੱਗੇ ਪੁਲਿਸ ਤੇ ਸਰਤਾਜ ਸਿੰਘ ਜ਼ਿੰਮੇਵਾਰ ਹੋਣਗੇ ਜੇ ਸਾਨੂੰ ਇਸ ਸ਼ਰਤ ਦਾ ਮਤਲਬ ਕਿ ਇਨਸਾਫ ਨਾ ਮਿਲੇ। ਤੇ ਸਾਨੂੰ ਪਿੰਡ ਦੇ ਪਸਨਾਲ ਦੀ ਪੰਚਾਇਤ ਜੇ, ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਜੇ, ਸਰਪੰਚ ਹਰਦਿਆਲ ਸਿੰਘ, ਅਜੀਤ ਸਿੰਘ ਮੈਂਬਰ ਪੰਚਾਇਤ ਤੇ ਸੁਲੱਖਣ ਸਿੰਘ ਲੰਬੜਦਾਰ ਜੇ ਤੇ ਇੱਕ ਗਵਾਹ ਸਤਨਾਮ ਸਿੰਘ ਜੇ ਜੀ। ਜਿਨ੍ਹਾਂ ਉਹਨਾਂ ਲਿਖ ਕੇ ਦਿੱਤਾ ਕਿ ਇੱਥੇ ਝਗੜਾ ਹੋਇਆ ਜੇ ਤੇ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ।
ਉਹਨਾਂ ਕੀ ਲੈ ਕੇ ਦਿੱਤਾ ਜੀ?
ਤੇ ਆ ਸਾਨੂੰ ਪੂਰਾ ਉਹਨਾਂ ਨੇ ਸਬੂਤ ਦਿੱਤਾ ਲਿਖ ਕੇ ਕਿ ਅਸੀਂ ਲੜਾਈ ਵੀ ਵੇਖੀ, ਸਾਰਾ ਕੁਝ ਹੋਇਆ ਜੀ, ਤੇ ਪੁਲਿਸ ਤਾਂ ਵੀ ਕੋਈ ਕਾਰਵਾਈ ਨਹੀਂ ਕਰ ਰਹੀ।
ਤੇ ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਇਹੋ ਸਾਰਾ ਕਿ ਇਹਨਾਂ ਤੇ 23 24 ਦੀ ਪਰਚਾ ਹੋਣਾ ਚਾਹੀਦਾ ਜੇ, ਰਬੜ ਨਹੀਂ ਪੈਣੀ ਚਾਹੀਦੀ। ਅੱਗੇ ਵੀ ਰਬੜ ਪਾਈ ਆ, ਉਹਦਾ ਤਾਂ ਕੁਝ ਨਹੀਂ ਬਣਿਆ। ਹੁਣ 23 24 ਦਾ ਪਰਚਾ ਹੋਣਾ ਚਾਹੀਦਾ ਜੀ ਸਰ।
ਸਰ, ਪਿੰਡ ਪਸਨਾਵਾਲ ਤੇ ਇੱਕ ਝਗੜਾ ਹੋਇਆ ਹੈਗਾ, ਉਹਦੇ ਸਬੰਧ 'ਚ ਤੁਹਾਡੇ ਕੋਲ ਐਮਐਲਆਰ ਆਈ ਆ ਤੇ ਕੀ ਹੁਣ ਤੱਕ ਇਹਦੀ?
ਐਮਐਲਆਰ ਆਈ ਆ ਜੀ, ਦੋਵੇਂ ਪਾਰਟੀਆਂ ਨੂੰ ਪਹਿਲਾਂ ਸੱਦਿਆ ਸੀਗਾ ਪਰ ਆਏ ਨਹੀਂ ਗੇ। ਹੁਣ ਫਿਰ ਦੁਬਾਰਾ ਸੱਦ ਕੇ ਤੇ ਇਹਨਾਂ ਜੋ ਬਣਦੀ ਉਹ ਕਾਰਵਾਈ ਕਰਦੇ ਆ।